ਟਰੈਕਟਰ ਤੇ ਟਰਾਲੀ, ਟਰਾਲੀ ਕਬਾੜ ਦੀ ਭਰੀ ਹੋਈ ਹੈ, ਪਰ ਮੈਨੂੰ ਲੱਗਦਾ ਹੈ ਵੀ ਇਹ ਟਰਾਲੀ ਦੇ ਵਿੱਚ ਇੰਨਾ ਕਬਾੜ ਲਿਜਾਣਾ ਅਲਾਊਡ ਨਹੀਂ, ਇੰਨਾ ਲੋਹਾ ਸਕਰੈਪ ਲਿਜਾਣਾ ਅਲਾਊਡ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਟਰੈਕਟਰ ਦੇਖ ਸਕਦੇ ਹੋ ਕਿਸ ਤਰ੍ਹਾਂ ਗੁੜਿਆ ਹੋਇਆ ਹੈ। ਵੱਡਾ ਹਾਦਸਾ। ਕੰਧ ਵੀ ਟੁੱਟ ਗਈ, ਜਿਸ ਪਲਾਟ ਦੀ ਕੰਧ ਸੀ। ਰਾਜਸਥਾਨ ਨੰਬਰ ਟਰੈਕਟਰ ਜਿਹੜਾ ਹੈ, ਰਾਜਸਥਾਨ ਦਾ ਨੰਬਰ ਹੈ।
ਇਹ ਹੈ ਜਗ੍ਹਾ ਜਿਹੜੀ, ਇਹ ਪਹਿਲਾਂ ਵੀ ਕਈ ਵਾਰੀ ਹੋਏ ਨੇ। ਪਹਿਲਾਂ ਇੱਕ ਗੈਸ ਟੈਂਕਰ ਹੋਇਆ, ਉਸ ਤੋਂ ਪਹਿਲਾਂ ਵੀ ਕਾਫੀ ਹੋਏ ਨੇ। ਜਿਹੜੀ ਤਾਂ ਗੱਡੀ ਇੱਧਰੋਂ ਆਉਂਦੀ ਹੈ ਜੀ ਆਪਣੇ ਬੋੜਾ ਗੇਟ ਕੰਨੀ, ਇਹ ਸਾਡੇ ਕੰਨੀ ਘਰ 'ਚ ਵੜਦੀਆਂ ਨੇ। ਪਹਿਲਾਂ ਵੀ ਟਰੈਕਟਰ ਵੜਿਆ। ਜਿਹੜੀ ਗੱਡੀ ਪਟਿਆਲਾ ਸਾਈਡ ਤੋਂ ਆਉਂਦੀ ਆ, ਉਹ ਜਗ੍ਹਾ ਇੱਥੇ ਹਰ ਵਾਰ ਇਹਦੇ ਵਿੱਚ ਜਾ ਕੇ ਵੱਜਦੇ। ਅਸੀਂ ਪ੍ਰਸ਼ਾਸਨ ਤੋਂ, ਕਈ ਵਾਰੀ ਉਰੇ ਮੌਤਾਂ ਵੀ ਹੋਈਆਂ ਨੇਗੀਆਂ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਪੀਡ ਬ੍ਰੇਕਰ ਬਣਾਇਆ ਜਾਣ ਤਾਂ ਕਿ ਹੌਲੀ।
ਕਿੱਥੇ ਕੁ ਸਪੀਡ ਬ੍ਰੇਕਰ ਬਣਾਏ ਜਾਣ?
ਇਹ ਬਣਾਇਆ ਜਾਣ ਜੀ, ਆਪਣੇ ਰਣਜੀਤ ਨਗਰ ਦੇ ਮੋੜ ਤੋਂ ਲੈ ਕੇ ਅੱਗੇ ਬਣਾਇਆ ਜਾਵੇ, ਜਿੱਥੇ ਟ੍ਰੈਫਿਕ ਪੁਲਿਸ ਵਾਲਿਆਂ ਦਾ ਖੁੱਲ੍ਹਿਆ ਜੀ ਦਫ਼ਤਰ, ਇੱਕ ਉੱਧਰ ਬਣਾ ਦੇਣ, ਇੱਕ ਇੱਧਰ ਬਣਾ ਦੇਣ ਜੀ। ਇਹ ਰਣਜੀਤ ਨਗਰ ਇਹ ਸੜਕ ਉੱਤੇ ਜਾਨੀ ਨੁਕਸਾਨ ਪਹਿਲਾਂ ਵੀ ਦੇਖੋ, ਪਿੱਛੇ ਜਿਹੇ ਬੱਚਾ ਮਰਿਆ ਇੱਕ, ਫਿਰ ਬੋੜਾਂ ਗੇਟ ਅੱਗੇ ਜਾ ਕੇ ਪੂਰਾ ਹੋਇਆ। ਇਹ ਜਗ੍ਹਾ ਹਰ ਵਾਰ ਇਹੀ ਕੁਛ ਹੁੰਦਾ, ਜਿਹੜੀ ਉੱਧਰੋਂ ਜਗ੍ਹਾ ਆਉਂਦੀ ਹੈ ਤਾਂ ਉਹ ਇੱਧਰਲੀ ਸਾਈਡ ਵੱਜਦੇ, ਜਿਹੜੀ ਇੱਧਰੋਂ ਭਵਾਨੀਗੜ੍ਹ ਸਾਈਡ ਕੰਨੀ ਆਉਂਦੀ ਹੈ, ਬੋੜਾ ਗੇਟ ਕੰਨੀ, ਉਹ ਸਾਹਮਣੇ ਵੜਦੇ ਨੇ ਜੀ।
ਕਿਸ ਤਰ੍ਹਾਂ ਵੈਸੇ ਜਿਹੜੀ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ ਤੁਸੀਂ, ਇਹ ਪਹਿਲਾਂ ਅੱਜ ਤੱਕ ਬਣੇ ਨਹੀਂ ਹਜੇ ਤੱਕ?
ਨਹੀਂ ਜੀ, ਬਣੇ ਨਹੀਂ ਹੈਗੇ ਹਾਲੇ ਤੱਕ।
ਤੁਸੀਂ ਦੱਸਿਆ ਵੀ ਤੁਹਾਡਾ ਘਰ ਸਾਹਮਣੇ ਹੈ ਦੁਕਾਨ।
ਸਾਡੇ ਘਰ ਦੇ ਵਿੱਚ ਖੁਦ ਇੱਕ ਵਾਰੀ ਟਰੈਕਟਰ ਅੰਦਰ ਵੜਿਆ ਜੀ।
ਅੱਛਾ।
ਹਾਂਜੀ।
ਉਦੋਂ ਰੌਲਾ ਪਾਇਆ ਨਹੀਂ ਸਰਕਾਰ?
ਬਥੇਰਾ ਪਾਇਆ ਜੀ। ਫਿਰ ਇੱਕ ਵਾਰੀ ਗੈਸ ਟੈਂਕਰ ਪਲਟਿਆ ਸੀਗਾ, 2-3 ਦਿਨ ਉਹਦੇ ਲਈ, ਫਿਰ ਗੱਡੀਆਂ ਪਹਿਲਾਂ ਪਲਟੀਆਂ ਨੇ। ਤੇ ਕਈ ਵਾਰੀ ਜਾਨੀ ਨੁਕਸਾਨ ਬਥੇਰੇ ਹੋਏ ਨੇ ਜੀ। ਹੁਣ ਪਿੱਛੇ ਜਵਾਕ ਪਿੱਛੇ ਪੂਰਾ ਹੋਇਆ। ਹਾਂਜੀ।
ਬਸ ਤੁਹਾਨੂੰ ਦੁੱਖ ਹੈ ਵੀ ਤੁਹਾਡਾ ਘਰ ਕਿੱਥੇ ਹੈ?
ਆਹ ਸਾਹਮਣੇ ਆ ਜੋ ਦੁਕਾਨਾਂ, ਫਰਨੀਚਰ ਦੀਆਂ ਦੁਕਾਨਾਂ ਨੇ ਜਿਹੜੀਆਂ ਆਪਣੀਆਂ ਨੇ ਜੀ।
ਇਹ ਦੁਕਾਨ, ਜਿਹੜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਲਾ ਜੀ।
ਅੱਛਾ, ਤੁਹਾਡਾ ਹੀ ਹੈ?
ਹਾਂਜੀ, ਹਾਂਜੀ।
ਪਰ ਤੁਹਾਡੇ ਘਰ 'ਚ ਵੀ ਵੜਿਆ ਹੋਇਆ ਟਰੈਕਟਰ?
ਪਹਿਲਾਂ ਟਰੈਕਟਰ ਸਾਡੇ ਘਰੇ ਵੀ ਵੜਿਆ ਜੀ।
ਠੀਕ ਹੈ।
ਹਾਂਜੀ।
ਤੇ ਮੰਗ ਕਰਦੇ ਹੋ ਸਪੀਡ ਬ੍ਰੇਕਰ?
ਮੰਗ ਕਰਦੇ ਹਾਂ ਸਪੀਡ ਬ੍ਰੇਕਰ ਬਣਾਏ ਜਾਣ ਜੀ, ਜੋ ਹੌਲੀ ਚੱਲਣ। ਹਾਂਜੀ, ਸਤਿ ਸ਼੍ਰੀ ਅਕਾਲ।
ਜੀ, ਇਹ ਟਰੈਕਟਰ ਟਰਾਲੀ ਕਿਸ ਦਾ ਹੈ?
ਇਹ ਟਰਾਲੀ ਤਾਂ ਜੀ ਬਾਹਰ ਦੀ ਆ, ਗੱਡੀ ਤਾਂ ਮੇਰੀ ਆ ਜੀ ਆਪਣੀ।
ਅੱਛਾ, ਕੈਂਟਰ ਜਿਹੜਾ ਉਹ ਹੈ, ਉਹ ਤੁਹਾਡਾ।
ਹਾਂਜੀ, ਹਾਂਜੀ।
ਇਹ ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਇਹ ਜੀ ਪਾਸ ਕਰ ਰਹੇ ਨੂੰ ਟਰਾਲੀ ਵਿੱਚ ਫਸ ਗਈ ਇਹ।
ਅੱਛਾ, ਟਰਾਲੀ ਵਿੱਚ ਫਸ ਗਈ।
ਹਾਂ, ਭੁੰਗਾ ਹੈ ਲੋਹੇ ਵਾਲੀ।
ਤੁਸੀਂ ਕਿੱਥੋਂ ਆ ਰਹੇ ਹੋ?
ਮੈਂ ਸਮਾਣੇ ਤੋਂ ਆਇਆ ਜੀ।
ਅੱਛਾ, ਤੇ ਕੀ ਭਰਿਆ ਹੋਇਆ ਇਹਦੇ ਵਿੱਚ?
ਇਹਦੇ ਵਿੱਚ ਰੂੰ ਕਾਟਨ ਆ ਜੀ।
ਕਾਟਨ ਹੈ।
ਰੂਈ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਇਹ 6:30 ਵਜੇ ਦਾ ਟਾਈਮ।
ਸਵੇਰੇ ਅੱਜ?
ਹਾਂਜੀ, ਹਾਂਜੀ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ ਕੋਈ?
ਨਾ, ਕੋਈ ਨੁਕਸਾਨ ਨਹੀਂ ਹੋਇਆ ਜੀ।
ਜ਼ਿਆਦਾ ਨੁਕਸਾਨ ਨਹੀਂ ਹੋਇਆ?
ਕੋਈ ਨਹੀਂ ਹੋਇਆ, ਕੁਛ ਨਹੀਂ।
ਠੀਕ ਹੈ, ਕੋਈ ਜਾਨੀ ਨੁਕਸਾਨ ਕੁਛ ਨਹੀਂ ਤੇ ਮਾੜਾ ਮੋਟਾ ਹੋਰ?
ਕੁਛ ਨਹੀਂ ਹੋਇਆ ਜੀ। ਨਾ, ਕੁਛ ਵੀ ਨਹੀਂ।
ਅੱਛਾ, ਨੀਂਦ ਆ ਗਈ ਜਾਂ ਕਿਵੇਂ ਵੈਸੇ ਹੀ?
ਇਹ ਵਿੱਚ ਫਸ ਗਿਆ ਲੋਹਾ ਨਾ ਜੀ, ਆ ਦੇਖੋ ਟਰਾਲੀ।
ਹਾਂ, ਲੋਹਾ। ਠੀਕ ਹੈ।
ਹਾਂ, ਵੀ ਹੋਰ ਚੀਜ਼ ਹੁੰਦੀ ਉਹ ਨਿਕਲ ਜਾਂਦੀ।
ਠੀਕ ਹੈ।
ਬਸ ਆ।
ਤੁਸੀਂ ਸਮਾਣੇ ਦੇ ਹੋ?
ਹਾਂ ਜੀ, ਸਮਾਨ।
ਕੀ ਨਾਮ?
ਨਰਿੰਦਰ ਸਿੰਘ।
ਪਿੰਡ ਦੇ ਹੋ, ਸ਼ਹਿਰ ਦੇ ਹੋ?
ਪਿੰਡ ਆਈ ਲਵੇ ਅੰਮ੍ਰਿਤਸਰੀ ਚੱਕ।
ਅੰਮ੍ਰਿਤਸਰ ਤੋਂ। ਠੀਕ।
ਹਾਂ ਜੀ।
ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਆਪਣਾ ਮੇਨ ਰੋਡ ਸਰਕਲ ਰੋਡ ਆ ਜਿਹੜਾ ਜੀ, ਆਪਣਾ ਬੱਸ ਸਟੈਂਡ ਤੋਂ ਇੱਧਰ ਬੌੜਾ ਗੇਟ ਤੋਂ ਲਾ ਕੇ ਆਪਣੇ ਇੱਧਰ ਰਣਜੀਤ ਨਗਰ ਮੋੜ ਤੱਕ ਕੋਈ ਸਪੀਡ ਬ੍ਰੇਕਰ ਨਹੀਂ ਹੈਗਾ ਜੀ। ਅਸੀਂ ਮੰਗ ਕਰਦੇ ਸੀ ਵੀ ਸਪੀਡ ਬ੍ਰੇਕਰ ਲੱਗ ਜਾਣ, ਇੱਥੇ ਹੌਲੀ ਹੋ ਕੇ ਲੰਘਣ ਚੀਜ਼ਾਂ ਕਿਸੇ ਵੀ ਤਰ੍ਹਾਂ ਦੀਆਂ। ਅਤੇ ਬਾਕੀ ਅਸੀਂ ਇਹ ਕਹਿੰਦੇ ਵੀ ਜਿਹੜਾ ਕਾਲਾ ਪਹਾੜ ਰਣਜੀਤ ਨਗਰ ਵਾਲਾ ਜੀ, ਇੱਥੇ ਬੱਚੇ ਸਕੂਲ ਦੇ ਲੰਘਦੇ ਕਰਦੇ, ਇੱਥੇ ਬਹੁਤ ਐਕਸੀਡੈਂਟ ਹੁੰਦੇ ਨੇਗੇ। ਅਤੇ ਬਾਕੀ ਆਪਣੇ ਰੈਸਟ ਹਾਊਸ ਵਾਲਾ ਮੋੜ 'ਤੇ ਇੱਥੇ ਬਹੁਤ ਹੁੰਦੇ ਨੇ ਜੀ। ਇਹਦੇ ਸਪੀਡ ਬ੍ਰੇਕਰ ਲੱਗ ਜਾਣ, ਸਾਡਾ ਬਹੁਤ ਫਾਇਦਾ ਹੋ ਜਾਵੇ ਇਹਨਾਂ ਨਾਲ ਜੀ।
ਬੱਸ ਸਟੈਂਡ ਦੇ ਬਾਹਰ ਤੁਸੀਂ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ?
ਹਾਂ ਜੀ, ਹਾਂ ਜੀ, ਇਹੀ ਕਰ ਰਹੇ ਤਾਂ।
ਜਿਹੜਾ ਆਹ ਸਰ ਰੈਸਟ ਹਾਊਸ ਰੋਡ ਹੈ, ਜਿੱਥੇ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਨੂੰ ਵੀ ਨਿਕਲਦਾ, ਇੱਥੇ ਮੰਗ ਕਰ ਰਹੇ ਹੋ?
ਰੈਸਟ ਹਾਊਸ ਚੌਂਕ। ਹਾਂ ਜੀ, ਹਾਂ, ਇਹੀ ਸਭ ਤੋਂ ਵੱਡੀ ਮੰਗ ਇਹੀ ਹੈ ਸਾਡੀ ਵੀ ਇੱਥੇ ਵੱਧ ਤੋਂ ਵੱਧ ਲੱਗਣ, ਸਾਨੂੰ ਫਾਇਦਾ ਵੀ ਹੋਵੇ, ਨਾਲੇ ਹੌਲੀ ਹੋ ਕੇ ਲੰਘਣ ਵੀ ਇੱਥੋਂ ਗੱਡੀਆਂ ਬੱਸਾਂ।
ਹੂੰ। ਠੀਕ ਜੀ।
ਹਾਂਜੀ।
ਹਾਂਜੀ ਸਰ, ਕਿਸ ਤਰ੍ਹਾਂ ਦਾ ਉਰੇ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਇਹ, ਕੁਛ ਜਾਣਕਾਰੀ ਦਿੱਤੀ ਜਾਵੇ।
ਇਹ ਜਿਹੜਾ ਹਾਦਸਾ ਹੈਗਾ ਤਕਰੀਬਨ ਸਵਾ ਦੇ 6:30 ਵਜੇ ਲਵੇ ਹੋਇਆ ਤੇ ਟਰਾਲੀ ਜਾ ਰਹੀ ਸੀ, ਟਰੱਕ ਕ੍ਰੋਸ ਕਰ ਰਿਹਾ ਸੀ, ਟਰਾਲੀ ਓਵਰਲੋਡ ਹੋਣ ਕਰਕੇ ਇਹ ਹਾਦਸਾ ਹੋ ਗਿਆ।
ਹੂੰ। ਠੀਕ ਹੈ।
ਠੀਕ ਹੈ, ਜੋ ਵੀ ਜਿਹਦੀ ਵੀ ਗਲਤੀ ਹੋਊਗੀ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਸ ਤਰ੍ਹਾਂ ਦੀਆਂ ਟਰਾਲੀਆਂ ਪੰਜਾਬ 'ਚ ਆਮ ਰੋਡਾਂ 'ਤੇ ਦੇਖਣ ਨੂੰ ਮਿਲ ਜਾਂਦੀਆਂ ਨੇ, ਵੱਡੀਆਂ ਸੜਕਾਂ 'ਤੇ ਦੇਖਣ ਨੂੰ ਮਿਲ ਜਾਂਦੀਆਂ, ਪਰ ਕੀ ਗੱਲ ਇਹਨਾਂ ਟਰਾਲੀਆਂ 'ਤੇ ਨੱਥ ਕਿਉਂ ਨਹੀਂ ਪੈਂਦੀ?
ਨਹੀਂ ਪੈਂਦੀ ਹੈ, ਸਾਡੇ ਅਸੀਂ ਚਲਾਨ ਵੀ ਕਰਦੇ ਹਾਂ, ਠੀਕ ਹੈ ਨਾ, ਪਰ ਇਹ ਸਵੇਰੇ ਦਾ ਹਾਦਸਾ ਹੈਗਾ ਜਿਸ ਕਰਕੇ।
ਠੀਕ ਹੈ। ਮਤਲਬ ਰਾਤ ਨੂੰ ਨਿਕਲੀ ਹੈ ਇਹ ਰੋਡ ਤੋਂ ਸਵੇਰੇ 6 ਕੁ
ਹਾਂ, ਸਵੇਰੇ ਤਕਰੀਬਨ 6:30 ਵਜੇ ਦਾ ਟਾਈਮ ਸੀ।
ਹਨੇਰੇ ਹਨੇਰੇ ਆਪਾਂ ਕਹਿ ਦਈਏ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਕ੍ਰੋਸ ਕਰ ਰਹੀ ਸੀ।
ਹਾਂਜੀ ਹਾਂਜੀ, ਜਿਹਨੂੰ ਕਹਿ ਸਕਦੇ ਹਾਂ। ਜੀ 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 ਜੀ।
ਫਿਰ ਹੁਣ ਕੀ ਹੈ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਜੋ ਵੀ ਹੋਊਗੀ ਕਾਰਵਾਈ ਕੀਤੀ ਜਾਊਗੀ।
ਠੀਕ।